ਬਦਕਾਰ ਜਨਾਨੀ ਇਹ ਕਹਿਣਾ ਤੇ ਨਹੀਂ ਬੰਦਾ ਜਨਾਨੀਆਂ ਦੀ ਪਦਵੀ ਬੜੀ ਉੱਚੀ ਹੈ ਪਰ ਇਹ ਉਸ ਲੈਵਲ ਤੇ ਨਹੀਂ ਹੈ ਇਹ ਹਰ ਟਾਈਮ ਸਿੱਖਾਂ ਨੂੰ ਭੰਡਦੀ ਰਹਿੰਦੀ ਆ ਕੋਈ ਮੌਕਾ ਨਹੀਂ ਜਾਂ ਦਿੱਤੀ ਅਜੇ ਥੋੜੇ ਦਿਨ ਹੋਏ ਆ ਕੁਝ ਹੀ ਮਹੀਨੇ ਚੰਡੀਗੜ੍ਹ 에어ਪੋਰਟ ਦੇਦੇ ਥੱਪੜ ਮਾਰਿਆ ਸੀ ਸਾਡੀ ਇੱਕ ਭੈਣ ਨੇ ਪਰ ਇਹਨੂੰ ਅਜੇ ਵੀ ਉਹ ਨਹੀਂ ਅਕਲ ਨਹੀਂ ਆਈ ਕਿ ਇਹਨੇ ਇੱਕ ਫਿਲਮ ਰਿਲੀ ਆਪਣੀ ਬਣਾਈ ਆ ਅਮਰਜੈਂਸੀ ਜਿਹਦੇ ਵਿੱਚ ਸਿੱਖਾਂ ਦਾ ਕਿਰਦਾਰ ਨੂੰ ਬਹੁਤ ਹੀ ਭਾਰੀ ਛੱਟ ਮਾਰ ਰਹੀ ਆ ਤੇ ਅਸੀਂ ਇਸ ਬੀਬੀ ਨੂੰ ਦੱਸਣਾ ਚਾਹੁੰਦੇ ਆਂ ਕਿ ਬੀਬੀ ਬਾਜ ਆ ਜਾ ਹਰ ਇੰਨਾਂ ਹਰਕਤਾਂ ਤੋਂ ਤੂੰ ਜਾਣਦੀ ਨਹੀਂ ਸਿੱਖਾਂ ਦੇ ਇਤਿਹਾਸ ਨੂੰ ਜੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ ਹੈ ਤੇ ਸਭ ਤੋਂ ਜ਼ਿਆਦਾਆਂ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ ਤਾਂ ਫੇਰ ਜਾ ਕੇ ਤੁਸੀਂ ਇਹ ਤੁਹਾਡਾ ਹਿੰਦੁਸਤਾਨ ਯਾਦ ਹੋਇਆ ਹੈ ਕਿ ਅੱਜ ਤੂੰ ਉਹਨਾਂ ਹੀ ਸਿੱਖਾਂ ਦੇ ਕਿਰਦਾਰ ਨੂੰ ਨੀਵਾ ਦੱਸ ਰਹੀ ਆਂ ਜਿਹੜੀ ਅੱਜਕੱਲ ਇੱਕ ਕੰਗਲਣਾ ਰੀਲਵਲਤ ਜਿਹੜੀ ਬੀਬੀ ਆ ਇਲਮੀ ਐਕਟਰ ਜਿਹੜੀ ਉਹਨੇ ਬਹੁਤ ਹੀ ਜ਼ਿਆਦਾ ਗੰਧ ਪਾ ਰੱਖਿਆ ਹੈ ਹਰ ਮੌਕੇ ਪੰਜਾਬ ਪੰਜਾਬੀਅਤ ਅਤੇ ਸਿੱਖ ਭਾਈਚਾਰੇ ਨੂੰ ਅਤਿਗਵਾਦੀ ਪੈਨਲਿਸਟ ਦੇ ਪਤਾ ਨਹੀਂ ਕੀ ਕੀ ਦੱਸਦੀ ਹੈ ਤੇ ਹੁਣ ਉਹਨੇ ਸੰਤ ਜਰਨੈਲ ਸਿੰਘ ਖਾਸਾ ਪਿੰਡਰਾ ਵਾਲੇ ਦੇ ਨਾਮ ਤੇ ਇੱਕ ਫਿਲਮ ਕੱਢੀ ਐ ਮਰਜੈਂਸੀ ਆਪ ਜੀ ਪੜੀ ਪਾਤੀ ਜਾਣਦੇ ਹੋ ਸਭ ਇਹ ਕੋਈ ਵੀ ਮੌਕਾ ਸਿੱਖਾਂ ਨੂੰ ਪੰਡਰੋਂ ਨਹੀਂ ਹਟਦੀ ਬਹੁਤ ਬਤਕਾਰ ਜਨਾਨੀ ਇਹ ਕਹਿਣਾ ਤੇ ਨਹੀਂ ਬੰਦਾ ਜਨਾਨੀਆਂ ਦੀ ਪਦਵੀ ਬੜੀ ਉੱਚੀ ਆ ਪਰ ਇਹ ਉਸ ਲੈਵਲ ਤੇ ਨਹੀਂ ਐ ਇਹ ਹਰ ਟਾਈਮ ਸਿੱਖਾਂ ਨੂੰ ਪੰਡਦੀ ਰਹਿੰਦੀ ਆ ਕੋਈ ਮੌਕਾ ਨਹੀਂ ਜਾਂ ਦਿੱਤੀ ਅਜੇ ਥੋੜੇ ਦਿਨ ਹੋਏ ਆ ਕੁਝ ਹੀ ਮਹੀਨੇ ਚੰਡੀਗੜ੍ਹ 에어ਪੋਰਟ ਦੇ ਤੇ ਥੱਪੜ ਮਾਰਿਆ ਸੀ ਸਾਡੀ ਇੱਕ ਭੈਣ ਨੇ ਪਰ ਇਹਨੂੰ ਅਜੇ ਵੀ ਉਹਨੀ ਅਕਲ ਨਹੀਂ ਆਈ ਕਿ ਇਹਨੇ ਇੱਕ ਫਿਲਮ ਰਿਲੀ ਆਪਣੀ ਬਣਾਈ ਆ emergancy ਜਿਹਦੇ ਵਿੱਚ ਸਿੱਖਾਂ ਦਾ ਕਿਰਦਾਰ ਨੂੰ ਬਹੁਤ ਹੀ ਭਾਰੀ ਛੱਕ ਮਾਰ ਰਹੀ ਹੈ ਤੇ ਅਸੀਂ ਇਸ ਬੀਬੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਬੀਬੀ ਬਾਜ ਆ ਜਾ ਹਰ ਇੰਨਾਂ ਹਰਕਤਾਂ ਤੋਂ ਤੂੰ ਜਾਣਦੀ ਨਹੀਂ ਸਿੱਖਾਂ ਦੇ ਇਤਿਹਾਸ ਨੂੰ ਜੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ ਹੈ ਤਾਂ ਸਭ ਤੋਂ ਜ਼ਿਆਦੀਆਂ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ ਤਾਂ ਫੇਰ ਜਾ ਕੇ ਤੁਸੀਂ ਇਹ ਤੁਹਾਡਾ ਹਿੰਦੁਸਤਾਨ ਯਾਦ ਹੋਇਆ ਹੈ ਕਿ ਅੱਜ ਤੂੰ ਉਹਨਾਂ ਦੇ ਸਿੱਖਾਂ ਦੇ ਕਿਰਦਾਰ ਨੂੰ ਨੀਮਾ ਦੱਸ ਰਹੀ ਹੈ ਕਿਰਦਾਰਾਂ ਦੇ ਫਿਲਮ ਬਣਾ ਰਹੇ ਹਾਂ ਤੇ ਅਸੀਂ ਜਿਹੜੀ ਇਹਦੀ ਪਾਰਟੀ ਵਿੱਚ ਐਮਐ ਐਮਪੀ ਬਣੀ ਆ ਬੀਜੇਪੀ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇਸ ਕੰਗਣਾ ਦਾ ਕਿਉਂ ਇਨਾ ਸਾਥ ਦੇ ਰਹੇ ਹੋ ਬੀਜੇਪੀ ਕੀ ਬੀਜੇਪੀ ਸਿਖਾ ਦੇ ਆਂਟੀ ਆ ਇਹਨੇ ਜੋ ਜਿਹੜੀ ਫਿਲਮ ਲਈ ਕੀਤੀ ਅਸੀਂ ਸਾਰੇ ਸਿੱਖ ਭਾਈਚਾਰੇ ਨੂੰ ਅਸੀਂ ਬੇਨਤੀ ਆ ਕਿ ਇਹ ਜਿਹੜੀ ਫਿਲਮ ਹੈ ਅਮਰਜੈਂਸੀ ਦਾ ਵੱਧ ਤੋਂ ਵੱਧ ਵਿਰੋਧ ਕਰੋ ਇਹ ਫਿਲਮ ਜਿਹੜੀ ਆ ਕਿਸੇ ਵੀ ਇੰਡੀਆ ਦੀ ਕਿਸੇ ਵੀ ਸਟੇਟ ਤੇ ਨਹੀਂ ਲੱਗਣੀ ਚਾਹੀਦੀ ਜੇ ਲਾਉਣੀ ਆ ਤੇ ਪਹਿਲੇ ਇਸ ਸ਼੍ਰੋਮਣੀ ਕਮੇਟੀ ਤੋਂ ਇਜਾਜ਼ਤ ਲੈਣੀ ਪਊਗੀ ਉਹਨਾਂ ਨੂੰ ਦਿਖਾਉਣੀ ਪਊਗੀ ਨਹੀਂ ਤੇ ਨਹੀਂ ਇਸ ਦਾ ਬਾਈਕਾਟ ਕਰਨਾ ਪੈਣਾ ਕਿ ਕਰਨਾ ਕਿਤੇ ਨਹੀਂ ਲੱਗਣ ਦੇਣੀ ਜੇ ਪੰਜਾਬ ਵਿੱਚ ਲੱਗੀ ਕਿਸੀ ਅਸੀਂ ਅੰਮ੍ਰਿਤਸਰ ਦੇ ਵਿੱਚ ਪੂਰਜੋ ਪੂਰਜੋਰ ਇਸ ਦਾ ਵਿਰੋਧ ਕਰਾਂਗੇ ਕਿ ਕਿਤੇ ਵੀ ਲੱਗਣ ਨਹੀਂ ਦਵਾਗੇ ਤੇ ਅਸੀਂ ਸਿਨੇਮਾ ਦੇ ਮਾਲਕਾਂ ਨੂੰ ਕਹਿੰਦੇ ਆ ਤੇ ਜਿੰਨੇ ਵੀ ਇਹ ਫਿਲਮ ਲਾਈ ਉਹ ਆਪਣੇ ਆਪ ਨੁਕਸਾਨ ਦਾ ਆਪ ਜ਼ਿੰਮੇਵਾਰ ਹੋਵੇਗਾ ਕਿਉਂਕਿ ਇਸ ਨੇ ਜਿਹੜੀ ਫਿਲਮ ਬਣਾਈ ਹੈ ਉਹ ਸਿੱਖਾਂ ਦੇ ਕਿਰਦਾਰ ਨੂੰ ਸੱਟ ਮਾਰ ਰਹੀ ਹੈ ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਜਿੰਨੇ ਵੀ ਸਾਡੇ ਸਿੱਖ ਭਰਾ ਆ ਪੀ ਵੱਧ ਤੋਂ ਵੱਧ ਜਿਹੜੇ ਵੀਰ ਆ ਉਹ ਇਹਦੇ ਖਿਲਾਫ ਐਫ ਆਈ ਆਰ ਦਰਜ ਕਰਵਾਓ ਰਮਾਂਡਾ ਬਦੋ ਤੇਰੇ ਖਿਲਾਫ ਅਰਚਾ ਦਰਜ ਕਰਵਾਈਏ ਜਿੰਨੇ ਵੀ ਸਾਡੇ ਸਮੂਹ ਸਿੱਖ ਜੰਡ ਸਿੱਖ ਜਾਹੇ ਬੰਦੀਆਂ ਜਿਹੜੀਆਂ ਇੰਟਰਨੈਸ਼ਨਲ ਭਟੀਆਂ ਜਿਸੇ ਬੰਦੀਆਂ ਉਹਨਾਂ ਨੂੰ ਬੇਨਤੀ ਆ ਕਿ ਜਰੂਰ ਸਾਨੂੰ ਹੁਣ ਜਾਗਣਾ ਪੈਣਾ ਵਾ ਵੀ ਇਸ ਲਈ ਹੋਗੇ ਨਹੀਂ ਰਹਿਣਾ ਪੈਣਾ ਅਸੀਂ ਆਪਸ ਵਿੱਚ ਲੜਨਾ ਝਗੜਨਾ ਛੱਡੀਏ ਤੇ ਸਾਡੀ ਇਹ ਲੜਾਈ ਝਗੜੇ ਦੇ ਜਿਹੜੇ ਫਾਇਦੇ ਆ ਉਹ ਇਹ ਹੈ ਜੀ ਬੀਬੀ ਜਿਹੜੀ ਕੰਗਣਾ ਬਨੋਤ ਜਿਹੜੀ ਆਪਣੇ ਆਪ ਨੂੰ ਬਹੁਤ ਵੱਡੀ ਰਾਸ਼ਟਰਵਾਦੀ ਸਮਝ ਰਹੀ ਐ ਅਸੀਂ ਬੇਨਤੀ ਕਰਦੇ ਆਂ ਵੀ ਤੂੰ ਬਾਜ ਆ ਜਾ ਬੀਬੀ ਤੂੰ ਪਹਿਲਾਂ ਵੀ ਸਾਡੀਆਂ ਮਾਵਾ ਭੈਣਾਂ ਦੇ ਉੱਤੇ ਬਹੁਤ ਜ਼ਿਆਦਾ ਗਲਤ ਬੋਲੀ ਸੀ ਕਿ ਅਸੀਂ ਤੈਨੂੰ ਕੁਝ ਨਹੀਂ ਕਿਹਾ ਤੂੰ ਸਿੱਖਾਂ ਨੂੰ ਹੱਤਵਾਦੀ ਇੱਕ ਅਸਾਨਾ ਨੂੰ ਹੱਤਵਾਦੀ ਤੇ ਪੰਜਾਬ ਨੂੰ ਤੂੰ ਕੀ ਕੋ ਕਹਿਆ ਸੀ ਤੇ ਪਰ ਤੂੰ ਫੇਰ ਬਾਜ਼ ਨਹੀਂ ਆਈ ਤੇ ਹੁਣ ਫੇਰ ਤੂੰ ਸਿੱਖਾਂ ਦੇ ਨਾਂ ਤੇ ਜਿਹੜੀ ਫਿਲਮ ਕੱਢੀ ਆ ਇਹ ਅਮਰਜੈਂਸੀ ਤੂੰ ਕੀ ਕੋਣਾ ਕੀ ਕਰਨਾ ਚਾਹੁੰਦੀ ਆ ਤੂੰ ਇਸ ਦੇਸ਼ ਦੇ ਵਿੱਚ ਦੰਗੇ ਫਸਾਦ ਕਰਾਉਣੀ ਚਾਹੁੰਦੀ ਆ ਤੇ ਅਸੀਂ ਜਿੰਨੇ ਵੀ ਸੈਂਸਰ ਬੋਰਡ ਆ ਉਹਨੂੰ ਅਸੀਂ ਬੇਨਤੀ ਕਰਦੇ ਆਂ ਕਿ ਜੇ ਦੰਗਾ ਵਿਸਾਦ ਹੁੰਦਾ ਹੈ ਤੇ ਵੀ ਜ਼ਿੰਮੇਵਾਰ ਬੀਬੀ ਤੇ ਜਿਹੜੀ ਕੰਗਣਾ ਰਣੋ ਤੇ ਆਏ ਹੋਵੇਗੀ ਜੋ ਵੀ ਨੁਕਸਾਨ ਹੋਵੇਗਾ ਜਿਹੜਾ ਸਾਰਾ ਰਜਾਨਾ ਜਿਹੜਾ ਇਹ ਸਿਰਾ ਜਿਹੜਾ ਇਹ ਬੀਬੀ ਜੀ ਕੰਗਣਾ ਦੇ ਉੱਤੇ ਜਾਏਗਾ ਅਸੀਂ ਇਹਨੂੰ ਬੇਨਤੀ ਕਰਦੇ ਆਂ ਇਹ ਤੋਂ ਬਾਅਦ ਆਇਆ ਨਾ ਇਹੋ ਜਿਹਾ ਕੋਝੀਆਂ ਹਰਤਾ ਕਰ ਸਿੱਖ ਜੀ ਬੈਠੇ ਆ ਸ਼ਾਂਤ ਚੰਨਾ ਬੈਠੇ ਰਹਿੰਦੇ ਅਸੀਂ ਅੱਗੇ ਹੀ ਬਹੁਤ ਦੁਖੀ ਹਾਂ ਥਾਂ ਥਾਂ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਪਤਾ ਨਹੀਂ ਕੀ ਕੁਝ ਇਸ ਬੁਲਸੂਰੇ ਵਿੱਚ ਮੁਲਖ ਦੇ ਵਿੱਚ ਸਾਡੇ ਪ੍ਰਤੀ ਹੋ ਰਿਹਾ ਬਾਤ ਹੈ ਫਿਰ ਤੂੰ ਜਿਹੜੀ ਇੱਕ ਨਮ ਕੱਢ ਰਹੀਆਂ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਸ ਦੇਸ਼ ਨੂੰ ਇਹਨਾਂ ਸਿੱਖਾਂ ਨੇ ਇਜਾਦ ਕਰਾਇਆ 100 ਦੇ ਵਿੱਚੋਂ 95% ਜਿਹੜੀਆਂ ਕੁਰਬਾਨੀਆਂ ਉਹ ਇਹਨਾਂ ਸਿੱਖਾਂ ਦੀਆਂ ਵਾਂ ਜਿਸ ਸੇਕਾ ਕੁਰਬਾਨੀਆਂ ਨਾ ਦਿੰਦੇ ਤੇ ਅੱਜ ਤੇਰਾ ਪਤਾ ਨਹੀਂ ਕਿਥੇ ਹੋਣਾ ਸੀ ਹੋਣਾ ਵੀ ਕਿ ਨਹੀਂ ਹੋਣਾ ਸੀ ਜੇ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ ਤਾਂ ਫਿਰ ਜਾ ਕੇ ਮੁਲਕਾ ਯਾਦ ਹੋਇਆ ਕਿ ਤੁਸੀਂ ਤੂੰ ਉਹਨਾਂ ਹੀ ਸਿੱਖਾਂ ਦੇ ਪ੍ਰਤੀ ਉਲਟ ਫਿਲਮਾਂ ਬਣਾ ਕੇ ਕਿ ਕੀ ਆਪਣੇ ਆਪ ਨੂੰ ਸਾਫ਼ਤ ਕਰਨਾ ਚਾਹੁੰਦੀ ਹੈ ਬੇਨਤੀ ਹੈ ਸਾਡੇ ਸ੍ਰੂਪ ਸਮੂਹ ਸਿੱਖ ਸਮੂਹ ਸਿੱਖ ਜਗਤਵੰਦੀਆਂ ਨੂੰ ਕਿ ਜਿੰਨੇ ਵੀ ਆਪਣੇ ਸੱਜਣ ਭਰਾ ਸਿੰਘਿਆ ਸਾਰਿਆਂ ਨੂੰ ਬੇਨਤੀ ਆ ਕਿ ਆਪਣੀ ਆਪਣੀ ਜਹੇਬੰਦੀ ਵੱਲੋਂ ਜਰੂਰ ਇਸ ਜ਼ਿਆਰ ਉਤੇ ਰਿਮਾਂਡਾ ਬਤਾਓ ਜੇ ਵੀ ਸ਼ਿਕਾਇਤ ਦਰਜ ਕਰਾ ਕੇ ਤੇ ਐਫ ਆਈ ਆਰ ਦਰਜ ਕਰਵਾ ਕੇ ਇਹ ਤੇ ਪ੍ਰਤੀ ਪ੍ਰਚਾ ਦਰਜ ਕਰਵਾਓ ਭਾਵੇਂ ਐਮ ਪੀ ਬਣੀ ਆ ਅਸੀਂ ਬੀ ਜੀ ਪੀ ਨੇ ਵੀ ਚਾਹੁੰਦੇ ਆ ਬੀ ਜੀ ਪੀ ਜਿੰਨੇ ਵੀ ਸਾਡੇ ਬੀ ਜੀ ਪੀ ਚ ਪੰਜਾਬ ਦੇ ਲੀਡਰ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਸਿੱਖਾ ਪ੍ਰਤੀ ਕੀ ਸੋਚ ਰੱਖਦੇ ਹੋ ਇਹ ਸੋਚ ਰੱਖਦੇ ਹੋ ਸਾਨੂੰ ਜਬਾਅ ਦਿੱਤਾ ਜਾਵੇ ਅਸੀਂ ਭਾਈਚਾਰੇ ਵਿੱਚ ਰਹੇ ਰਹਿ ਰਹਿਆਂ ਤੇ ਰਹ ਰਹੇ ਹਾਂ ਅਸੀਂ ਕਿਸੇ ਦੇ ਪ੍ਰਤੀ ਕਿਸੇ ਦੇ ਧਰਮ ਨੂੰ ਮਾੜਾ ਨਹੀਂ ਬੋਲਦੇ ਨਾ ਚੰਗਾ ਨਾ ਮਾੜਾ ਇਹ ਤੇ ਅਸੀਂ ਬੋਲਦੇ ਨਹੀਂ ਆ ਕਿਸੇ ਵੀ ਧਰਮ ਪ੍ਰਤੀ ਪਰ ਸਾਡੇ ਧਰਮ ਬਾਰੇ ਕਿਉਂ ਇਹ ਫਿਲਮਾਂ ਕੱਢ ਰਹੀਏ ਇਸ ਤਰ੍ਹਾਂ ਦੀਆਂ ਜੇ ਸਾਡੇ ਸਿੱਖ ਕੌਮ ਦੇ ਯੋਧੀਆਂ ਦੀਆਂ ਫਿਲਮਾਂ ਹੁੰਦੀਆਂ ਤੇ ਬੈਨ ਹੋ ਜਾਂਦੀਆਂ ਵਾ ਤੇ ਇਹਨਾਂ ਦੀਆਂ ਫਿਲਮਾਂ ਕਿਉਂ ਨਹੀਂ ਬੈਨ ਹੁੰਦੀਆਂ ਜੇ ਸਾਡਾ ਹੱਕ ਹੋਰ ਇਹੋ ਜਿਹੀਆਂ ਕਈ ਫਿਲਮਾਂ ਆਈਆਂ ਸੀ ਜਿਨ੍ਹਾਂ ਨੂੰ ਬੈਨ ਕਰ ਦਿੱਤਾ ਪਿਆ ਤੇ ਇਹਨੂੰ ਕਿਉਂ ਨਹੀਂ ਬੈਨ ਕੀਤਾ ਜਾਂਦਾ ਕਿਉਂਕਿ ਇਹ ਸਿੱਖਾਂ ਦੇ ਖਿਲਾਫ ਫਿਲਮ ਬਣੀ ਹੈ ਇਸ ਕਰਕੇ ਨਹੀਂ ਬੈਨ ਕੀਤਾ ਜਾ ਰਿਹਾ ਕੀ ਸਿੱਖਾਂ ਨੂੰ ਇਸ ਮੁਲਕ ਦੇ ਵਿੱਚ ਤੁਸੀਂ ਗੁਲਾਮ ਬਣਾ ਕੇ ਰੱਖਿਆ ਤੇ ਸਿੱਖਾਂ ਦੇ ਪ੍ਰਤੀ ਜਿਹੜੀਆਂ ਪੂੜ ਪ੍ਰਚਾਰ ਕਰੀਏ ਤਾਂ ਲੋਕਾਂ ਨੂੰ ਜਿਹੜੀ ਸਿੱਖਾਂ ਦੀ ਜਿਹੜੀ ਸ਼ਖੀ ਹੈ ਉਹਨਾਂ ਨੂੰ ਖਰਾਬ ਕਰੀਏ ਪਰ ਸਿੱਖ ਜਿਹੜੇ ਆ ਇਸ ਤਰ੍ਹਾਂ ਸਿੱਖਾਂ ਦੀ ਸਭੀ ਨਹੀਂ ਖਰਾਬ ਹੋ ਸਕਦੀ ਸੰਤ ਜਨਮ ਅਸਿ ਸਿੱਖਾਂ ਸਾਡੀ ਸਭੀ ਬਹੁਤ ਉੱਚੀ ਆ ਕੰਗਨਾਰ ਨੋਦਾ ਤੂੰ ਤੇ ਉੱਥੇ ਆਸੇ-ਪਾਸੇ ਵੀ ਨਹੀਂ ਹੈਗੀ ਤੇ ਬੇਨਤੀ ਆ ਵੀ ਤੂੰ ਬਾਜ ਆ ਜਾ ਕਿ ਅਸੀਂ ਸੈਂਸਰ ਬੋਰਡ ਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਆਂ ਅਸੀਂ ਇਹਦਾ ਪੂਰ ਪੂਰ ਜ਼ੋਰ ਜ਼ੋਰ ਵਿਰੋਧ ਕਰਾਂਗੇ ਪੰਜਾਬ ਦੇ ਵਿੱਚ ਤੇ ਪੂਰੀ ਇੰਡੀਆ ਦੇ ਵਿੱਚ ਜਿੱਥੇ ਵੀ ਕਿਤੇ ਇਹਦੀ ਫਿਲਮ ਲੱਗੀ ਅਸੀਂ ਵੱਧ ਤੋਂ ਵੱਧ ਉਹਦਾ ਵਿਰੋਧ ਕਰਾਂਗੇ ਕਿਤੇ ਵੀ ਲੱਗਣ ਨਹੀਂ ਦਿੱਤੀ ਜਾਵੇਗੀ ਤੇ ਜੋ ਵੀ ਨੁਕਸਾਨ ਹੋਵੇਗਾ ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਇਹ ਜਿਆ ਜਿਹੜੇ ਕੰਗਨਾਰ 9 ਉਹ ਹੋਵੇਗੀ ਜੇ ਪੰਜਾਬ ਵਿੱਚ ਫਿਲਮ ਲੱਗਦੀ ਆਵੇ ਉਹਦੀ ਜ਼ਿੰਮੇਵਾਰ ਕੰਗਨਾਰ 9 ਤੇ ਸਰਕਾਰ ਹੋਵੇਗੀ ਜੇ ਕੋਈ ਜਾਨੀ ਮਾਲ ਦੀ ਦਾ ਨੁਕਸਾਨ ਹੁੰਦਾ ਇਹਦੇ ਇੰਨੀਆਂ ਕੁ ਬੇਂਤੀਆਂ ਦਾਸ ਵੱਲੋਂ ਕਿਉਂਕਿ ਦਾਸ ਦੇ ਮਨ ਵਿੱਚ ਬਲਵਲੇ ਸੀ ਸント ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਬਹੁਤ ਉੱਚੀ ਸ਼ਿਵੀ ਹੈ ਤੇ ਉਹਨਾਂ ਦੀ ਸ਼ਿਵੀ ਹੋ ਗਈ ਤੇ ਸਿੱਖਾਂ ਦੇ ਪ੍ਰਤੀ ਵੀ ਤੇ ਹੋਰਾਂ ਪ੍ਰਤੀ ਵੀ ਦੀ ਜਿਹੜੀ ਹੈ ਬਹੁਤ ਜ਼ਹਿਰ ਘੋਲ ਰਹੀ ਹੈ ਕੰਗਨਾਰ 9 ਤੇ ਇਹਨੂੰ ਕਹੇ ਬਾਜ਼ ਆ ਜੇ ਇਹਦੀ ਫਿਲਮ ਅਸੀਂ ਨਹੀਂ ਲੱਗਣ ਦਵਾਗੇ ਕਿਤੇ ਵੀ ਅਸੀਂ ਵੱਧ ਤੋਂ ਵੱਧ ਜਿਹੜਾ ਅਸੀਂ ਵਿਰੋਧ ਕਰਾਂਗੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹ ਪੇਸ਼ ਕਰਦੇ ਹਾਂ ਸਿੰਘ ਸਾਹਿਬ ਨੂੰ ਕਿ ਜਿਹੜੇ ਅਕਾਲ ਸਾਹਿਬ ਦੇ ਜ਼ਹੀਦਾਰ ਆ ਕਿ ਉਹ ਇਸ ਫਿਲਮ ਦਾ ਬਾਈਕਾਡ ਕਰਨ ਤੇ ਸਰਕਾਰ ਪ੍ਰਤੀ ਇਸ ਬਾਰੇ ਗੱਲਬਾਤ ਕਰਨ ਕਿ ਇਹ ਜਿਹੜੀ ਫਿਲਮ ਆ ਰਿਲੀਜ਼ ਨਹੀਂ ਹੋਣ ਦਿੱਤੀ ਜਾਵੇਗੀ ਅਸੀਂ ਬੇਨਤੀ ਕਰਦੇ ਹਾਂ ਜੀ ਇੰਨੀਆਂ ਕੁ ਬੇਨਤੀਆਂ ਸਾਰੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ